ਇੱਕ ਦਿਨ ਅਕਬਰ ਅਤੇ ਬੀਰਬਲ ਦੋਵੇਂ ਇੱਕ ਬਾਗ਼ ਵਿੱਚ ਬੈਠੇ ਆਨੰਦ ਮਾਣ ਰਹੇ ਸਨ। ਇਸ ਸਮੇਂ ਤੱਕ ਸ਼ਾਮ ਹੋ ਗਈ। ਜਦੋਂ ਬੀਰਬਲ ਘਰ ਜਾਣ ਲਈ ਤਿਆਰ ਹੋਇਆ ਤਾਂ ਬਾਦਸ਼ਾਹ ਨੇ ਉਸ ਨੂੰ ਰੋਕਿਆ ਅਤੇ ਕਿਹਾ, "ਬੀਰਬਲ, ਅੱਜ ਮੈਂ ਕਈ ਦਿਨਾਂ ਤੋਂ ਇੱਕ ਗੱਲ ਬਾਰੇ ਸੋਚ ਰਿਹਾ ਸੀ, ਪਰ ਮੈਂ ਤੁਹਾਨੂੰ ਦੱਸਣਾ ਭੁੱਲਦਾ ਰਿਹਾ। ਇੱਕ ਡਾਕਟਰ ਇੱਕ ਦਵਾਈ ਤਿਆਰ ਕਰਦਾ ਹੈ ਜਿਸ ਲਈ ਬਲਦ ਦਾ ਦੁੱਧ ਇੱਕ ਲਾਜ਼ਮੀ ਲੋੜ ਹੈ। ਜੇਕਰ ਤੁਸੀਂ ਇਸ ਨੂੰ ਕਿਤੇ ਤੋਂ ਲਿਆ ਸਕਦੇ ਹੋ ਤਾਂ ਇਹ ਬਹੁਤ ਵਧੀਆ ਹੋਵੇਗਾ।" ਪੱਤੇ ਝਾੜਨ ਵਾਲੇ ਨੂੰ ਗੁੱਸਾ ਆ ਗਿਆ। ਬੀਰਬਲ ਨੇ ਬਾਦਸ਼ਾਹ ਅਕਬਰ ਦੇ ਇਰਾਦੇ ਨੂੰ ਸਮਝ ਲਿਆ ਅਤੇ ਮਨ ਵਿੱਚ ਕਿਹਾ ਕਿ ਰਾਜਾ ਇਸ ਬਹਾਨੇ ਉਸ ਨੂੰ ਮੂਰਖ ਬਣਾਉਣਾ ਚਾਹੁੰਦਾ ਹੈ। ਰਾਜੇ ਨੂੰ ਇਸ ਬਹਾਨੇ ਮੂਰਖ ਬਣਾਉਣਾ ਚਾਹੁੰਦਾ ਹੈ। ਬੀਰਬਲ ਨੇ ਕਿਹਾ, "ਇਸ ਵਿੱਚ ਚਿੰਤਾ ਕਰਨ ਦੀ ਕੀ ਗੱਲ ਹੈ? ਮੈਂ ਇੱਕ ਹਫ਼ਤੇ ਵਿੱਚ ਬਲਦ ਦਾ ਦੁੱਧ ਲਿਆਵਾਂਗਾ।" ਰਾਜੇ ਨੇ ਕਿਹਾ, "ਜੇ ਦੋ-ਚਾਰ ਦਿਨ ਹੋਰ ਲੱਗ ਜਾਣ ਤਾਂ ਚਿੰਤਾ ਕਰਨ ਦੀ ਲੋੜ ਨਹੀਂ, ਪਰ ਦੁੱਧ ਦਾ ਆਉਣਾ ਬਹੁਤ ਜ਼ਰੂਰੀ ਹੈ।" "ਬਹੁਤ ਵਧੀਆ," ਕਹਿੰਦੇ ਬੀਰਬਲ ਉੱਥੋਂ ਚਲੇ ਗਿਆ। ਘਰ ਪਹੁੰਚ ਕੇ ਉਹ ਇਕਾਂਤ ਵਿੱਚ ਬੈਠ ਗਿਆ ਅਤੇ ਬਲਦ ਨੂੰ ਦੁੱਧ ਚੁੰਘਾਉਣ ਦੇ ਸਵਾਲ ਬਾਰੇ ਸੋਚਣ ਲੱਗਾ। ਚਿੰਤਾ ਬੀਰਬਲ ਦੇ ਬਿਤਾਏ ਘੰਟੇ ਮਿੰਟ ਵਾਂਗ ਲੰਘ ਗਏ। ਜਦੋਂ ਰਾਤ ਦੇ ਖਾਣੇ ਤੇ ਸ਼ਾਮ ਹੋਇਆ ਸਮਾਂ ਹੋਇਆ ਤੇ। ਜਦੋਂ ਰਾਤ ਦੇ ਖਾਣੇ ਦਾ ਸਮਾਂ ਹੋਇਆ ਤਾਂ ਨਿਯਮ ਅਨੁਸਾਰ ਉਸ ਦੀ ਧੀ ਉਸ ਨੂੰ ਬੁਲਾਉਣ ਆਈ। ਜਦੋਂ ਉਸ ਨੇ ਆਪਣੇ ਪਿਤਾ ਦਾ ਚਿਹਰਾ ਨੀਵਾਂ ਅਤੇ ਡੂੰਘੀ ਸੋਚ ਵਿੱਚ ਦੇਖਿਆ ਤਾਂ ਉਹ ਰੁਕ ਗਈ। ਜਦੋਂ ਉਹ ਕਈ ਮਿੰਟ ਖੜ੍ਹੇ ਰਹੇ ਤਾਂ ਉਸ ਦੇ ਪਿਤਾ ਦਾ ਧਿਆਨ ਨਾ ਟੁੱਟਿਆ ਤਾਂ ਉਹ ਚਿੰਤਾ ਹੋ ਗਿਆ ਚਿੰਤਾ ਹੋ ਗਈ ਅਤੇ ਆਪਣੇ ਪਿਤਾ ਨੂੰ ਆਪਣੀ ਚਿੰਤਾ ਦਾ ਕਾਰਨ ਪੁੱਛਿਆ। ਭਾਵੇਂ ਉਹ ਬੀਰਬਲ ਦੀ ਵੱਡੀ ਧੀ ਸੀ ਅਤੇ ਉਸ ਨੇ ਕਈ ਵਾਰ ਉਸ ਦੀ ਅਕਲ ਨੂੰ ਪਰਖਿਆ ਸੀ, ਫਿਰ ਵੀ ਉਸ ਨੇ ਸੁਪਨੇ ਵਿੱਚ ਵੀ ਉਮੀਦ ਨਹੀਂ ਸੀ ਕਿ ਉਹ ਇੰਨਾ ਗੁੰਝਲਦਾਰ ਵਿਸ਼ੇ ਵਿੱਚ ਸਫਲ ਹੋਵੇਗੀ। ਇਸ ਲਈ ਮੈਂ ਉਸ ਦੀ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੱਤਾ ਅਤੇ ਕੁਝ ਦੇਰ ਲਟਕਦਾ ਰਿਹਾ। ਆਪਣੀ ਧੀ ਦੇ ਵਾਰ-ਵਾਰ ਬੇਨਤੀਆਂ ਕਾਰਨ ਉਸ ਰਾਜੇ ਦੇ ਗੁੰਝਲਦਾਰ ਸਵਾਲ ਨੂੰ ਸੁਣਾਉਣ ਲਈ ਮਜਬੂਰ ਸੀ। ਕੁੜੀ ਨੇ ਕਿਹਾ, "ਪਿਤਾ ਜੀ, ਇਹ ਕਿਹੜੀ ਔਖੀ ਚੀਜ਼ ਹੈ ਜਿਸ ਲਈ ਤੁਸੀਂ ਇੰਨੇ ਚਿੰਤਾ ਹੋ? ਚਲੋ, ਦੁਪਹਿਰ ਦੇ ਖਾਣੇ ਦਾ ਸਮਾਂ ਲੰਘ ਰਿਹਾ ਹੈ। ਮੈਂ ਇਸਦਾ ਜਵਾਬ ਇੱਕ ਹਫ਼ਤੇ ਦੇ ਅੰਦਰ ਰਾਜੇ ਨੂੰ ਭੇਜਾਂਗੀ।" ਕੁੜੀ ਦਾ ਜਵਾਬ ਨਾਲ ਬੀਰਬਲ ਦੀ ਚਿੰਤਾ ਦੂਰ ਹੋ ਗਈ ਅਤੇ ਸ਼ਾਹਕਾਰ ਖਾਣਾ ਖਾਣਾ ਖਾਣ ਚਲੇ ਗਏ।
ਇਸ ਤਰ੍ਹਾਂ ਜਦੋਂ ਦੋ ਦਿਨ ਬੀਤ ਗਏ ਤਾਂ ਬੀਰਬਲ ਦੀ ਧੀ ਨੇ ਨਵੀਂ ਚਾਲ ਚੱਲੀ। ਉਸ ਨੇ ਤਲਾਸ਼ੀ ਲਈ ਅਤੇ ਘਰੋਂ ਬਹੁਤ ਸਾਰੇ ਪੁਰਾਣੇ ਕੱਪੜੇ ਕੱਢ ਕੇ ਅਤੇ ਉਹਨਾਂ ਦਾ ਇੱਕ ਬੰਡਲ ਤਿਆਰ ਕੀਤਾ। ਜਦੋਂ ਅੱਧੀ ਰਾਤ ਹੋਈ ਤਾਂ ਉਹ ਬੰਡਲ ਸਿਰ 'ਤੇ ਲੈ ਕੇ ਨਦੀ ਦੇ ਕੰਢੇ ਪਹੁੰਚ ਗਈ ਅਤੇ ਚਿਉ-ਚਿਉ ਦਾ ਰੌਲਾ ਪਾਉਂਦੀ ਹੋਈ ਆਪਣੇ ਕੱਪੜੇ ਧੋਣ ਲੱਗੀ। ਰਾਜੇ ਦਾ ਮਹਿਲ ਨਦੀ ਦੇ ਕੰਢੇ 'ਤੇ ਬਣਾਇਆ ਗਿਆ ਸੀ। ਅੱਧੀ ਰਾਤ ਨੂੰ ਜਦੋਂ ਉਸ ਦੀ ਨੀਂਦ ਦੇ ਪਹਿਲੇ ਪੜਾਅ ਵਿੱਚ ਜਦੋਂ ਰਾਜੇ ਦੇ ਕੰਨਾਂ ਤੱਕ ਕੱਪੜੇ ਧੋਣ ਦੀ ਆਵਾਜ਼ ਪਹੁੰਚੀ ਤਾਂ ਉਸ ਦੀ ਨੀਂਦ ਭੰਗ ਹੋ ਗਈ ਅਤੇ ਉਸ ਨੇ ਸੰਤਰੀ ਨੂੰ ਬੁਲਾਇਆ ਅਤੇ ਕਿਹਾ, "ਦੇਖੋ, ਇਸ ਸਮੇਂ ਕੱਪੜੇ ਧੋਣ ਵਾਲਾ ਕੌਣ ਹੈ ਰਾਤ? ਉਸ ਨੂੰ ਫੌਰਨ ਫੜ ਕੇ ਮੇਰੇ ਕੋਲ ਲਿਆਓ।" ਜਿਵੇਂ ਹੀ ਗਾਰਡ ਨੇ ਕਾਂਸਟੇਬਲ ਨੂੰ ਹੁਕਮ ਮਿਲਿਆ ਤਾਂ ਉਹ ਕਈ ਹੋਰ ਕਾਂਸਟੇਬਲ ਨੂੰ ਦੇ ਨਾਲ ਉਸ ਜਗ੍ਹਾ ਪਹੁੰਚ ਗਿਆ ਜਿੱਥੇ ਕੱਪੜੇ ਧੋਣ ਦੀ ਆਵਾਜ਼ ਆ ਰਹੀ ਸੀ। ਉਹ ਸਾਰੇ ਬਹੁਤ ਹੈਰਾਨ ਹੋਏ ਪਰੇਸ਼ਾਨ ਸਨ ਕਿਉਂਕਿ ਉਹਨਾਂ ਨੇ ਜੋ ਦੇਖਿਆ ਉਹ ਸਿਰ ਤੋਂ ਪੈਰਾਂ ਤੱਕ ਇੱਕ ਬਹੁਤ ਹੀ ਕੁੜੀ ਸੀ, ਆਪਣੇ ਕੱਪੜੇ ਉਤਾਰ ਰਹੀ ਸੀ ਤੇ ਸਿਪਾਹੀਆਂ ਨੇ ਉਸ ਨੂੰ। ਸੁੰਦਰ ਕੁੜੀ ਸੀ, ਆਪਣੇ ਕੱਪੜੇ ਉਤਾਰ ਰਹੀ ਸੀ। ਸਿਪਾਹੀਆਂ ਨੇ ਉਸ ਨੂੰ ਕਈ ਵਾਰ ਬੁਲਾਇਆ ਅਤੇ ਰਾਜੇ ਦੇ ਹੁਕਮ ਸੁਣਾਇਆ, ਪਰ ਉਸ ਨੇ ਉਹਨਾਂ ਨੂੰ ਅਣਡਿੱਠਿਆ ਕੀਤਾ ਤੇ ਆਪਣੇ ਕੰਮ ਵਿੱਚ ਰੁੱਝੀ ਰਹੀ। ਆਖ਼ਰ ਇੱਕ ਸਿਪਾਹੀ ਉਸ ਦੇ ਬਹੁਤ ਨੇੜੇ ਪਹੁੰਚਿਆ ਤੇ ਬੋਲਿਆ, "ਓਏ, ਤੁਸੀਂ ਕੌਣ ਹੋ ਕਿ ਤੁਸੀਂ ਇੰਨੀ ਦਲੇਰੀ ਬਣ ਰਹੇ ਹੋ? ਤੁਸੀਂ ਇੰਨੇ ਦਲੇਰ ਬਣ ਰਹੇ ਹੋ ਤੇ ਬੋਲਣ 'ਤੇ ਵੀ ਨਹੀਂ ਸੁਣਦੇ। ਆ, ਤੈਨੂੰ ਰਾਜੇ ਨੇ ਬੁਲਾਇਆ ਹੈ।" ਕੁੜੀ ਕਿਸੇ ਵੀ ਤਰੀਕੇ ਨਾਲ ਰਾਜੇ ਤੱਕ ਪਹੁੰਚਣਾ ਚਾਹੁੰਦੀ ਸੀ, ਪਰ ਫਿਰ ਵੀ ਆਪਣਾ ਇਰਾਦਾ ਲੁਕਾਉਂਦੇ ਹੋਏ ਉਸ ਨੇ ਕਿਹਾ, "ਤੁਸੀਂ ਲੋਕੋ ਮੈਨੂੰ ਦੁਖੀ ਕਰਨ 'ਤੇ ਕਿਉਂ ਤੇਲ ਹੋਏ ਤੁਲੇ ਹੋਏ ਹੋ? ਲੋਕੋ ਮੈਨੂੰ ਦੁਖੀ ਕਰਨ 'ਤੇ ਕਿਉਂ ਤੁਲੇ ਹੋਏ ਹੋ? ਇਸ ਲਈ ਮੈਂ ਆਪਣੇ ਘਰ ਜਾਵਾਂਗੀ।" ਸਿਪਾਹੀਆਂ ਨੇ ਕਿਹਾ, "ਖ਼ਬਰਦਾਰ, ਸਾਡੇ ਨਾਲ ਸਿੱਧੇ ਰਾਜੇ ਕੋਲ ਜਾਣਾ ਤੁਹਾਡੇ ਹਿੱਤ ਵਿੱਚ ਹੈ।" ਕੁੜੀ ਹਰ ਪਾਸੇ ਆਪਣੇ ਕੱਪੜੇ ਛੱਡ ਕੇ ਉਹਨਾਂ ਦੇ ਮਗਰ ਤੁਰ ਪਈ ਅਤੇ ਜਦੋਂ ਉਹ ਰਾਜੇ ਦੇ ਨੇੜੇ ਪਹੁੰਚੀ ਤਾਂ ਉਸ ਨੇ ਨਿਮਰਤਾ ਨਾਲ ਮੱਥਾ ਟੇਕਿਆ ਅਤੇ ਨਮਸਕਾਰ ਕੀਤੀ ਅਤੇ ਡਰਦੇ ਮਾਰੇ ਇੱਕ ਪਾਸੇ ਖੜ੍ਹੀ ਹੋ ਕੇ ਰਾਜੇ ਦੇ ਹੁਕਮ ਦੀ ਉਡੀਕ ਕਰਨ ਲੱਗੀ। ਅਕਬਰ ਗੁੱਸੇ ਨਾਲ ਭੜਕ ਰਿਹਾ ਸੀ।
ਉਸ ਨੇ ਆਪਣੀਆਂ ਲਾਲ ਅੱਖਾਂ ਖੋਲ੍ਹੀਆਂ ਅਤੇ ਪੁੱਛਿਆ, "ਓਏ ਬੇਸ਼ਰਮ, ਤੁਸੀਂ ਕੌਣ ਹੋ? ਅੱਧੀ ਰਾਤ ਨੂੰ ਇੱਥੇ ਕੱਪੜੇ ਕਿਉਂ ਧੋ ਰਹੇ ਹੋ?" ਕੁੜੀ ਨੇ ਦੇਖਦਿਆਂ ਹੀ ਦੇਖਿਆ ਕਿ ਰਾਜਾ ਕ੍ਰੋਧ ਨਾਲ ਕ੍ਰੋਧਿਤ ਹੈ, ਇਸ ਲਈ ਉਹ ਕੰਬ ਗਈ ਅਤੇ ਡਗਮਗਾਉਂਦੀ ਜੀਭ ਨਾਲ ਬੇਨਤੀ ਕੀਤੀ, "ਮਹਾਰਾਜ ਜਨਾਬ, ਮੈਂ ਹਾਂ।" ਉਸ ਨੂੰ ਘਬਰਾਇਆ ਹੋਇਆ ਦੇਖ ਕੇ ਰਾਜੇ ਨੂੰ ਤਰਸ ਆਇਆ ਅਤੇ ਉਸ ਨੇ ਨੇ ਉਸ ਨੂੰ ਦਿਲਾਸਾ ਦਿੱਤਾ ਅਤੇ ਕਿਹਾ, "ਤੂੰ ਇੰਨੀ ਘਬਰਾਹਟ ਕਿਉਂ ਹੈ? ਜੇਕਰ ਤੂੰ ਸਾਫ਼-ਸਾਫ਼ ਦੱਸ ਦੇਵੇਂਗੀ ਤਾਂ ਤੁਹਾਨੂੰ ਮਾਫ਼ ਕਰ ਦਿੱਤਾ ਜਾਵੇਗਾ, ਨਹੀਂ ਤਾਂ ਤੁਹਾਨੂੰ ਬਹੁਤ ਨੁਕਸਾਨ ਹੋਵੇਗਾ।" ਕੁੜੀ ਨੇ ਕਿਹਾ, "ਪ੍ਰਿਥਵੀਨਾਥ, ਮੈਨੂੰ ਇਸ ਸਮੇਂ ਬਹੁਤ ਜ਼ਰੂਰਤ ਹੈ, ਜਿਸ ਕਾਰਨ ਮੈਂ ਕੱਪੜੇ। ਜਿਸ ਕਾਰਨ ਮੈਂ ਕੱਪੜੇ ਧੋਣ ਲਈ ਆਉਣ ਲਈ ਮਜਬੂਰ ਹਾਂ।" ਰਾਜੇ ਨੇ ਕਿਹਾ, "ਇਹ ਬਦਕਿਸਮਤੀ ਹੈ ਬਦਕਿਸਮਤ ਬੰਦੇ ਕੀ ਲੋੜ ਸੀ ਜਿਸਦੀ ਤੁਸੀਂ ਇੰਨੀ ਚਿੰਤਾ ਕਰ ਰਹੇ ਹੋ?" ਕੁੜੀ ਨੇ ਜਵਾਬ ਦਿੱਤਾ, "ਮੈਂ ਕੀ ਕਹਾਂ ਪ੍ਰਿਥਵੀਨਾਥ, ਅੱਜ ਦੁਪਹਿਰ ਮੇਰੇ ਪਿਤਾ ਨੇ ਇੱਕ ਲੜਕੇ ਨੂੰ ਜਨਮ ਦਿੱਤਾ ਹੈ, ਇਸ ਲਈ ਮੈਂ ਦਿਨ ਭਰ ਹੋਰ ਹੋਰ ਕੰਮ ਵਿੱਚ ਰੁੱਝੇ ਰਹੇ। ਅਤੇ ਜਦੋਂ ਮੈਨੂੰ ਕੁਝ ਵਿਹਲ ਮਿਲਿਆ, ਮੈਂ ਕੱਪੜੇ ਧੋਣ ਲਈ ਆ ਗਿਆ ਆ ਗਈ, ਕਿਉਂਕਿ ਸਾਫ਼ ਕੱਪੜੇ ਦੀ ਲੋੜ ਆ ਗਈ ਹੈ।" ਲੜਕੀ ਦਾ ਅਜਿਹਾ ਉਚਾਕ ਜਵਾਬ ਸੁਣ ਕੇ ਰਾਜਾ ਬਹੁਤ ਹੈਰਾਨ ਹੋਇਆ ਅਤੇ ਉਸ ਨੂੰ ਝਿੜਕਿਆ ਅਤੇ ਕਿਹਾ, "ਇਹ ਮੂਰਖ ਕੁੜੀਏ, ਤੁਸੀਂ ਕਿਸ ਬਾਰੇ ਗੱਲ ਕਰ ਰਹੇ ਹੋ? ਕੀ ਤੁਹਾਡਾ ਦਿਮਾਗ ਨਹੀਂ ਗੁਆਚਿਆ? ਇੱਕ ਆਦਮੀ ਵੀ ਮੁੰਡਾ ਜੰਮਦਾ ਹੈ?" ਮੌਕਾ ਦੇਖ ਕੇ ਕੁੜੀ ਨੇ ਨਿਮਰਤਾ ਨਾਲ ਕਿਹਾ, "ਪ੍ਰਿਥਵੀਨਾਥ, ਜਦੋਂ ਆਦਮੀ ਕੋਲ ਮੁੰਡਾ ਨਹੀਂ ਹੋ ਸਕਦਾ ਤਾਂ ਬਲਦ ਦੁੱਧ ਕਿਵੇਂ ਪਾ ਸਕਦਾ ਹੈ?" ਬਾਦਸ਼ਾਹ ਅਕਬਰ ਨੂੰ ਆਪਣੇ ਪਹਿਲੇ ਵਿਚਾਰ ਯਾਦ ਆਏ। ਹੈਰਾਨ ਹੋ ਕੇ ਉਸ ਕੁੜੀ ਨੂੰ ਪੁੱਛਿਆ, "ਕੀ ਤੂੰ ਬੀਰਬਲ ਦੀ ਧੀ ਹੈਂ?" ਕੁੜੀ ਨੇ ਜਵਾਬ ਦਿੱਤਾ, "ਹਾਂ ਪ੍ਰਿਥਵੀਨਾਥ, ਤੁਹਾਡਾ ਅੰਦਾਜ਼ ਬਿਲਕੁਲ ਸਹੀ ਹੈ।" ਰਾਜਾ ਉਸ ਦੀ ਚਤੁਰਾਈ ਤੋਂ ਬਹੁਤ ਖੁਸ਼ ਹੋਇਆ ਅਤੇ ਉਸ ਨੂੰ ਗਹਿਣੇ ਅਤੇ ਪੈਸੇ ਦੇ ਕੇ ਨਿਵਾਜਿਆ ਅਤੇ ਉਸ ਨੂੰ ਪਾਲਕੀ ਵਿੱਚ ਬਿਠਾ ਕੇ ਬੜੇ ਆਦਰ ਨਾਲ ਵਿਦਾ ਕੀਤਾ। ਘਰ ਪਹੁੰਚਾ ਕੇ ਲੜਕੀ ਨੇ ਆਪਣੇ ਪਿਤਾ ਦੇ ਪੈਰ ਛੂਹੇ ਅਤੇ ਰਾਤ ਦੀ ਸਾਰੀ ਘਟਨਾ ਬਿਆਨ ਕੀਤੀ। ਬੀਰਬਲ ਆਪਣੀ ਬੁੱਧੀਮਾਨ ਧੀ ਤੋਂ ਬਹੁਤ ਬਹੁਤ ਖੁਸ਼ ਹੋਇਆ ਅਤੇ ਉਸ ਦਾ ਇਨਾਮ ਵਾਪਸ ਕਰ ਦਿੱਤਾ ਅਤੇ ਉਸ ਨੂੰ ਬਹੁਤ ਅਸੀਸ ਦਿੱਤੀ।